ਸਤਿ ਸ੍ਰੀ ਅਕਾਲ ਜੀ, PREET TV KURALI ਦੇਖ ਰਹੇ ਸਮੂਹ ਸਰੋਤਿਆਂ ਦਾ ਮੈਂ ਇੰਦਰਜੀਤ ਸਿੰਘ ਸਵਾਗਤ ਕਰਦਾ। ਅੱਜ ਅਸੀਂ ਖੜ੍ਹੇ ਹਾਂ ਕੁਰਾਲੀ, ਜਿੱਥੇ ਕਿ ਡਾਕਟਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣਾ ਹੈ, ਤਾਂ ਉਹਨਾਂ ਦੇ ਪਰਥਾਏ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਉਹ ਕੁਰਾਲੀ ਵਿੱਚ ਉਹਨਾਂ ਦਾ ਸਵਾਗਤ ਕਰਨ ਲਈ ਖੜ੍ਹੇ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਤਸਵੀਰਾਂ ਜੋ ਕਿ ਕੁਰਾਲੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਉਹਨਾਂ ਨੇ ਡਾਕਟਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਜੋ ਕਿ ਸਵਾਗਤ ਲਈ ਖੜ੍ਹੇ ਹਨ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਸੋ ਬਣੇ ਰਹੋ PREET TV ਦੇ ਨਾਲ।
ਸੋ ਬਣੇ ਰਹੋ ਸਾਡੇ ਚੈਨਲ PREET TV KURALI ਦੇ ਨਾਲ।
ਅਨੰਦਪੁਰ ਸਾਹਿਬ ਜਾ ਰਹੇ
ਪ੍ਰੇਮ ਸਿੰਘ ਜਿਹੜੇ ਚੰਦੂਮਾਜਰਾ ਸਾਹਿਬ ਮੌਕੇ ਤੇ ਪਹੁੰਚ ਗਏ ਆ, ਗੱਲਬਾਤ ਉਹਨਾਂ ਨਾਲ
ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਰ ਲੱਗਦੇ ਨਾਰੇ।
ਜ਼ਿਲ੍ਹਾ ਦੀਆਂ ਤੇ ਵੱਖ-ਵੱਖ ਯੂਨੀਅਨ ਤੋਂ,
ਸੇਵਾਦਾਰ
ਰਾਮਗੜੀਆ ਸਭਾ ਤੋਂ ਠਾਕੁਰ ਸਾਹਿਬ, ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਤੋਂ ਪ੍ਰਧਾਨ ਮਾਸਟਰ ਸਵਰਨ ਸਿੰਘ ਜੀ, ਸਰਦਾਰ ਸਾਹਿਬ ਸਿੰਘ ਜੀ ਬਡਾਲੀ, ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਤੁਸੀਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਦਾ ਕਾਫਲੇ ਦਾ ਸਵਾਗਤ ਕਰਨ ਲਈ ਮਨਜੀਤ ਸਿੰਘ ਜੀ ਮੁੰਦੋਂ, ਸਰਦਾਰ ਮੇਜਰ ਸਿੰਘ ਜੀ ਸ਼ੇਰਪੁਰਾ ਚੇਅਰਮੈਨ ਸਾਹਿਬ, ਸਰਦਾਰ ਹਰਪਾਲ ਸਿੰਘ ਜੀ ਬੀਸੀ ਵਿੰਗ ਦੇ ਪ੍ਰਧਾਨ, ਸਰਦਾਰ ਮਨਜੀਤ ਸਿੰਘ ਜੀ ਮੋਹਾਲੀ, ਸਰਦਾਰ ਪਾਲ ਸਿੰਘ ਜੀ ਰਾਣਾ ਜੀ ਐਮਸੀ ਸਾਹਿਬਾਨ, ਕਮਲਜੀਤ ਸਿੰਘ ਜੀ ਜੈਲਦਾਰ ਮੈਂਬਰ ਬਲਾਕ ਸੰਮਤੀ, ਸਰਦਾਰ ਸੁੱਚਾ ਸਿੰਘ ਜੀ ਸਵਾਲੀ ਔਰ ਸਾਰੀਆਂ ਹੀ ਰਿੰਕੂ ਵਰਮਾ ਜੀ ਇਸਤਰੀ ਵਿੰਗ ਦੇ ਪ੍ਰਧਾਨ, ਉਹਨਾਂ ਦੀ ਸਮੁੱਚੀ ਟੀਮ, ਸਾਰੇ ਹੀ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਤੇ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਦਾ ਕਾਫਲੇ ਦਾ ਸਵਾਗਤ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਥੇਦਾਰ ਚਰਨਜੀਤ ਜਗਦੇਵ ਸਿੰਘ
ਹੁਣ ਜਾ ਕੇ ਹਨੂਮਾਨ ਜੀ ਦਾ ਸਰਦਾਰ ਚੈਨ ਸਿੰਘ ਜੀ ਚੀਮਾ ਸਾਹਿਬ, ਸਾਬਕਾ ਮੀਤ ਪ੍ਰਧਾਨ ਨਗਰ ਕੌਂਸਲ ਕੁਰਾਲੀ, ਉਹ ਵੀ ਆਪਣੀ ਟੀਮ ਦੇ ਨਾਲ, ਮੈਕਲ ਸਾਹਿਬ, ਤੇਜੀ ਜੀ, ਸਾਡੇ ਐਸਸੀ ਵਿੰਗ ਦੇ ਪ੍ਰਧਾਨ ਪਰਮਜੀਤ ਪੰਮੀ ਜੀ, ਸਾਡੇ ਕਾਉਂਸਲਰ ਸਾਹਿਬਾਨ, ਤੇ ਤੁਸੀਂ ਸਾਰੇ ਕਾਲਾ ਜੀ, ਦਵਿੰਦਰ ਕਾਲਾ ਜੀ ਸਾਡੇ ਸਾਬਕਾ ਪ੍ਰਧਾਨ, ਤੇ ਢਾਡੀ ਸਭਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਉਹ ਵੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜਿੰਦਾਬਾਦ, ਸਰਦਾਰ ਰਣਧੀਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਵੀਰ ਜੀ, ਉਹ ਵੀ, ਤੁਸੀਂ ਸਾਰੇ ਹੀ ਲੰਬੜਦਾਰ ਸਾਹਿਬ, ਸੰਗਤਾਂ ਸਰਦਾਰ, ਉਹ ਸਾਰੇ ਹੀ ਤੁਸੀਂ ਸਤਿਕਾਰਯੋਗ ਸ਼ਖਸੀਅਤਾਂ ਆਪਣਾ ਕੀਮਤੀ
ਕੁਰਾਲੀ ਵਾਲਿਆਂ ਦਾ, ਭੈਣਾਂ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਨੰਦਪੁਰ ਸਾਹਿਬ ਜਾਣਾ ਆਪਾਂ ਨੇ ਮੱਥਾ ਟੇਕਣ। ਮੈਂ ਤੁਹਾਡੇ ਕਰਕੇ ਅੰਦਰ ਨੂੰ ਕੀਤਾ ਤੇ ਸਾਰਿਆਂ ਨੂੰ ਬੇਨਤੀ ਹੈ, ਬੀਬੀਆਂ ਨੂੰ ਨਾ ਗੱਡੀ 'ਚ ਬਿਠਾਓ। ਆਪ ਸਾਹਿਬ ਸਿੰਘ, ਮੇਜਰ ਸਿੰਘ ਆ ਜਾਓ ਨਾ ਆਪਣੇ ਸਾਹਿਬ।
ਬਾਈਟ ਗਾਂ ਕਰ।
ਕਾਫਲਾ ਜਿਹੜਾ ਸੀ ਸਾਰਾ ਬਾਹਰ ਨੂੰ ਲਾ ਗਿਆ, ਤੁਹਾਡੇ ਕਰਕੇ ਅਸੀਂ ਆਪਣੇ ਪੰਜ ਗੱਡੀਆਂ ਮੋੜੀਆਂ। ਬਹੁਤ ਬਹੁਤ ਧੰਨਵਾਦ। ਬਾਕੀ ਕਾਫਲਾ ਸਾਰਾ ਬਾਹਰ ਲੰਘ ਗਿਆ।
ਸੋ ਜਿਹੜੇ ਆਏ ਹੋਏ ਅਕਾਲੀ ਵਰਕਰ ਹੈ।
ਚਲੋ ਜੀ, ਚਲੋ ਬੇਟਾ।
ਬਹੁਤ ਬਹੁਤ ਧੰਨਵਾਦ ਕਰਾਲੀ ਵਾਲੇ ਸਾਰੇ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਦੋਸਤਾਂ ਦਾ ਜਿਨ੍ਹਾਂ ਨੇ ਤੇ ਅੱਗੇ ਮੰਦਿਰ 'ਚ ਮੱਥਾ ਟੇਕਣਾ ਆਪਾਂ। ਹਾਂਜੀ, ਭੰਗੂ ਸਾਹਿਬ, ਸਰਦਾਰ ਸਿੰਘ ਜੀ ਖਿੱਚੋ ਗੱਡੀ। ਮੇਰੀ ਬੇਨਤੀ ਹੈ ਭੰਗੂ ਸਾਹਿਬ ਨੂੰ ਕਿ ਗੱਡੀ ਖਿੱਚੋ ਜੀ। ਤੇ ਗੱਡੀਆਂ ਘੁੰਮ ਕੇ ਆ ਰਹੀਆਂ। ਚਲੋ ਹੁਣ ਕੋਈ ਨਹੀਂ। ਤੇ ਸਾਡੇ ਬਹੁਤ ਧੰਨਵਾਦ ਕੁਰਾਲੀ ਸ਼ਹਿਰ ਵਾਲਿਆਂ ਦਾ, ਸਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਦੀ ਸਾਰੀ ਟੀਮ ਤੇ ਪਹੁੰਚੇ ਨੇ। ਤੇ ਬੇਨਤੀ ਹੈ ਵੀ ਗੱਡੀਆਂ ਤੋਰੋ ਜੀ ਦਮਾਦਮ ਤੇ ਜਲਦੀ। ਤੇ ਹੁਣ ਬੱਸ ਸਟੈਂਡ 'ਚ ਮੰਦਿਰ ਹੈ ਭਗਵਾਨ ਸ਼੍ਰੀ ਹਨੂੰਮਾਨ ਜੀ ਦਾ, ਉੱਥੇ ਨਤਮਸਤਕ ਹੋਣਾ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨੇ। 2 ਮਿੰਟ ਦੇ ਲਈ ਉੱਥੇ ਆਪਾਂ ਗੱਡੀਆਂ ਰੋਕਣੀਆਂ। ਖਿੱਚੋ ਮਾੜਾ ਜਿਹਾ ਯਾਰ, ਖਿੱਚੋ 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 ਆ ਗੱਡੀ। ਚਲੋ ਜੀ ਚਲੋ। ਸਪੀਕਰ ਵਾਲੀ ਗੱਡੀ ਤਾਂ ਆ ਜਾਣ ਦਿਓ ਜੀ ਇੱਕ ਮਿੰਟ। ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੋਲੀਏ ਸ਼੍ਰੀ।
ਆ ਦੇਖੋ ਜੀ,
ਸਾਰਿਆਂ ਨੂੰ ਜੀ ਆਇਆਂ ਨੂੰ।
ਆ ਦੇਖੋ ਜੀ ਚੰਦੂਮਾਜਰਾ ਸਾਹਿਬ।
ਸਾਹਮਣੇ ਦੇਖਿਓ ਜੀ।
ਬਾਬਾ ਜੀ ਦੇਖਿਓ ਜੀ।
ਬਾਬਾ ਜੀ ਦੇਖਿਓ।
ਮੂੰਹ ਮਿੱਠਾ ਕਰਾਉਂਦੇ ਹੀ ਕਰਦੇ ਨੇ ਬਾਬਾ ਲੱਡੂ ਪਾਉਂਦੇ।
ਬੋਲ ਪਵਨ ਸੁਤ ਹਨੂਮਾਨ ਕੀ ਜੈ।
ॐ यस्याग्रे द्रुतृणमलं दण्डकण्टककण्ठं तैलं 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 खुमुखुमुखुमं
ਆ ਚੱਲਣਾ ਜੀ।
ਇੱਧਰ ਆ,
ਇੱਧਰ ਆਓ ਜੀ।
ਇੱਧਰ ਆਓ ਜੀ, ਇੱਧਰ ਆ, ਉਰੇ ਆਓ ਪਰ ਜੀ, ਇੱਧਰ ਆਓ।
यहाँ पर आ जाइए, यहाँ पर। एक इधर आओ।
दीपज्योति जनार्दना दीपो हरतु मे पापं पूजा दीपं नमोस्तुते। जयंती मंगला काली भद्रकाली कपालिनी दुर्गा क्षमा शिवा धात्री स्वाहा स्वधा नमोस्तुते। जय त्वं देवी चामुंडे जय भूतारतिहारिणी जय सर्वगते देवी कालरात्रि नमोस्तुते। या देवी सर्वभूतेषु मातृरूपेण संस्थिता नमस्तस्यै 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 नमो नमः। या देवी सर्वभूतेषु लज्जारूपेण संस्थिता नमस्तस्यै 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 नमो नमः। या देवी सर्वभूतेषु लक्ष्मीरूपेण संस्थिता नमस्तस्यै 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 नमो नमः। मंत्रहीनं क्रियाहीनं भक्तहीनं सुरेश्वरी यत् पूजितं मया देवी परिपूर्णं तदस्तु मे। आवाहनं न जानामि न जानामि तवार्चनं पूजाश्चैव न जानामि क्षम्यतां परमेश्वर। पापोऽहं पापकर्माहं पापात्मा पापसंभवात् त्राहि मां पार्वतीनाथ सर्वपापहरो भव। खड्गं चक्रगदेषु चापपरिघाञ्चूलं भुशुण्डीं शिरा शङ्खं सन्ददतीं करे त्रिनयनां सर्वाङ्गभूषावृतां नीलास्मद्युतिमास्य पाददशकां सेवे महाकालिकां यामत्सौत्सविते हरौ कमलजो हन्तुं मधुं कैटभम्। ॐ भूर्भुवः स्वः श्री नवदुर्गा दिव्ये नमो नमः। प्रार्थना पूर्वकं नमस्कारान् समर्पयामि। जयकारा मां शेरावाली जी दा बोल
साचे दरबार की जय।
जयकारा मां नैना देवी जी दा बोल
साचे दरबार की जय।
हे माई सचिया जोता वाली माता ਤੁਹਾਡੀ ਸਦਾ
ਬੋਲ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ ਜੈ।
ਮੱਥਾ ਟੇਕਣ ਲਈ ਜਾ ਰਹੇ ਹੋ ਤੇ ਜਿਹੜਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਮੈਂ ਪਹਿਲੀ ਵਾਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਲਈ ਜਾ ਰਿਹਾ, ਮੈਂ ਤੇ ਮੇਰਾ ਪਰਿਵਾਰ ਤੇ ਸਾਰੇ ਸਾਥੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਅਰਦਾਸ ਕਰਕੇ ਸੋਹਾਣਾ ਸਾਹਿਬ ਤੋਂ ਅਸੀਂ ਤੁਰੇ ਹਾਂ ਤੇ ਮੇਰਾ ਖਿਆਲ ਹੈ ਅਕਾਲੀ ਦਲ ਦਾ ਕੋਈ ਵਰਕਰ, ਕੋਈ ਲੀਡਰ ਇਸ ਇਲਾਕੇ ਦਾ ਐਸਾ ਨਹੀਂ ਮੈਨੂੰ ਨਜ਼ਰ ਆਇਆ ਜਿਹੜਾ ਇਸ ਕਾਫਲੇ ਵਿੱਚ ਨਾ ਸ਼ਾਮਲ ਹੋਇਆ ਹੋਵੇ। ਲੋਕਾਂ ਦਾ ਉਤਸ਼ਾਹ ਵੀ ਆ, ਚਾਅ ਵੀ ਆ, ਔਰ ਬਲਕਿ ਗੈਰ ਅਕਾਲੀ ਵੀ ਅੱਜ ਸਾਡੇ ਕਾਫਲੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਜਦੋਂ ਪੰਜਾਬ ਦਾ ਸਵਾਲ ਆ, ਪੰਜਾਬ ਦੀ ਇੱਜ਼ਤ ਦਾ ਸਵਾਲ ਆ, ਪੰਜਾਬ ਦੀ ਰਾਖੀ ਦਾ ਸਵਾਲ ਆ, ਤਾਂ ਲੋਕ ਪਾਰਟੀਬਾਜ਼ੀ ਧੜੇਬੰਦੀ ਛੱਡ ਕੇ ਅੱਜ ਸਾਡੇ ਨਾਲ ਆ ਕੇ ਖੜ੍ਹ ਗਏ। ਔਰ ਅੱਜ ਇਸ ਗੱਲ ਦਾ ਸੰਕੇਤ ਆ ਕਿ ਜਿਹੜੇ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕ ਪੰਜਾਬ ਨੂੰ ਬਰਬਾਦ ਤਬਾਹ ਕਰਨ ਲਈ ਤੁਰੇ ਸੀ, ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਲਲਕਾਰਿਆ ਔਰ ਉਹਨਾਂ ਨੂੰ ਰੋਕਣ ਲਈ ਅੱਜ ਸਮੁੱਚੇ ਪੰਜਾਬ ਨੂੰ ਨਾਲ ਲੈ ਕੇ ਅਕਾਲੀ ਦਲ ਇਹ ਲੋਕ ਸਭਾ ਦੀ ਚੋਣ ਮੈਦਾਨ ਵਿੱਚ ਉਤਰਿਆ ਔਰ ਸਾਨੂੰ ਆਸ ਆ ਕਿ ਪੰਜਾਬ ਦੇ ਲੋਕ ਸਾਡੇ ਨਾਲ ਖੜਨਗੇ।
ਸਰ, ਕਾਂਗਰਸ ਅਤੇ ਬੀਜੇਪੀ ਵੱਲੋਂ ਹਾਲੇ ਆਪਣਾ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ, ਕੀ ਲੱਗਦਾ ਇਹ?
ਜੋ ਕਾਂਗਰਸ ਨੇ ਤਾਂ ਆਪਣੀ ਬੋਲੀ ਲਾਈ ਹੋਈ ਆ, ਆਪਸ਼ਨ ਤੇ ਲਾਈ ਹੋਈ ਹੈ ਸੀਟ। ਕਾਂਗਰਸ ਨੇ ਮਖੌਲ ਬਣਾਇਆ ਹੋਇਆ, ਜਿਹੜਾ ਇੱਥੋਂ ਜਿੱਤਦਾ ਉਹ ਕਿਸੇ ਹੋਰ ਥਾਂ ਤੇ ਭੱਜ ਜਾਂਦਾ ਰੋਟੀਆਂ ਸੇਕ ਕੇ, ਫਿਰ ਦੂਜਾ ਆਉਂਦਾ, ਦੂਜਾ ਰੋਟੀਆਂ ਸੇਕ ਕੇ ਭੱਜ ਜਾਂਦਾ। ਇਹਨੂੰ ਮਤਲਬ ਜਿਵੇਂ ਸ਼ਾਮਲਾਟ ਸਮਝ ਰੱਖਿਆ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ। ਔਰ ਸ੍ਰੀ ਅਨੰਦਪੁਰ ਸਾਹਿਬ ਸੀਟ ਦੇ ਲੋਕਾਂ ਨੂੰ ਮਤਲਬ ਮਖੌਲ ਵਿੱਚ ਰੱਖ ਰਹੀ ਹੈ ਕਾਂਗਰਸ। ਕਾਂਗਰਸ ਨੇ ਪਿਛਲੇ 15 ਦਿਨ ਤੋਂ ਬੋਲੀ ਤੇ ਲਾਈ ਹੋਈ ਆ ਵੀ ਜਿਹੜਾ ਵੱਧ ਬੋਲੀ ਦੇ ਦੂਗਾ ਉਹੀ ਟਿਕਟ ਲੈ ਜਾਏਗਾ, ਵੀ ਬੋਲੀ ਉਹੀ ਦਊਗਾ ਜਿਹੜਾ ਲੋਕਾਂ ਦੀ ਧਨ ਕਮਾਈ, ਮਿਹਨਤ, ਕਿਰਤ ਨਾਲ ਜਿਹੜੀ ਕਮਾਈ ਆ ਜਿਹੜੀ, ਉਹਨੂੰ ਲੁੱਟਦਾ। ਲੋਕਾਂ ਦੀ ਕਮਾਈ ਨੂੰ ਲੁੱਟ ਕੇ ਤਿਜੋਰੀਆਂ ਭਰਨ ਵਾਲੇ ਲੋਕ ਜਿਹੜੇ ਨੇ, ਉਹ ਅੱਜ ਲੋਕਾਂ ਦਾ ਇਮਾਨ ਖਰੀਦਣ ਲਈ ਕਾਂਗਰਸ ਤੋਂ ਟਿਕਟ ਮੰਗਣ ਲਈ ਬੋਲੀ ਦੇ ਰਹੇ ਨੇ।
ਸਰ, ਕਾਫੀ ਲੰਮੇ ਅਰਸੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਸੀਂ ਚੋਣ ਲੜ ਰਹੇ ਹੋ ਤੇ ਵਿਚਰ ਵੀ ਰਹੇ ਹੋ, ਲੱਗਦਾ ਹੈ ਕਿ ਇਸ ਦਾ ਫਾਇਦਾ ਮਿਲੇਗਾ? ਦੂਜੇ ਪਾਸੇ ਪਾਰਟੀਆਂ ਵੱਲੋਂ ਆਪਣੇ ਜਿਹੜੇ ਉਮੀਦਵਾਰ ਨਵੇਂ ਨਿਤ ਜਿਹੜੇ ਉਤਾਰੇ ਜਾਂਦੇ ਆ ਜੀ।
ਦੇਖੋ, ਬਿਲਕੁਲ ਤੁਸੀਂ ਠੀਕ ਕਿਹਾ, ਅਸੀਂ ਹਾਰ ਕੇ ਵੀ ਲੋਕਾਂ ਵਿੱਚ ਰਹੇ, ਜਿੱਤਣ ਵਾਲੇ ਲੋਕਾਂ ਵਿੱਚ ਆਏ ਨਹੀਂ। ਅਸੀਂ ਹਾਰ ਕੇ ਵੀ ਲੋਕਾਂ ਵਿੱਚ ਰਹੇ ਤੇ ਜਿੱਤ ਕੇ ਜੋ ਅਸੀਂ ਕੰਮ ਕਰਾਏ, ਭਾਵੇਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾਉਣ ਵਾਲੀ ਗੱਲ ਆ, ਹਜੂਰ ਸਾਹਿਬ ਤੇ ਪਟਨਾ ਸਾਹਿਬ ਲਈ ਜਹਾਜ਼ ਚਲਾਉਣ ਵਾਲੀ ਗੱਲ ਆ, ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾਉਣ ਦੀ ਗੱਲ ਆ। ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ 2.5 ਦਰਜਨ ਤੋਂ ਵੱਧ ਅੰਡਰਪਾਸ ਬਣੇ, 2 ਪਾਸਪੋਰਟ ਆਫਿਸ ਬਣਾਏ, ਇੱਕ ਰੋਪੜ, ਇੱਕ ਨਵਾਂ ਸ਼ਹਿਰ। ਨਵਾਂ ਸ਼ਹਿਰ ਥਾਂ ਨਹੀਂ ਮਿਲੀ, ਇਸ ਕਰਕੇ ਨਹੀਂ ਬਣ ਸਕਿਆ। ਫਿਰ ਇੱਕ ਇਹ ਹਲਕਾ ਜਿੱਥੇ ਸਭ ਤੋਂ ਪਹਿਲਾਂ ਗੈਸ ਪਾਈਪ ਦਾ ਮੈਂ ਪ੍ਰੋਜੈਕਟ ਲੈ ਕੇ ਆਇਆ। ਇਹ ਵੱਖਰੀ ਗੱਲ ਆ, ਮੋਹਾਲੀ ਸਾਡੇ ਉੱਥੋਂ ਦੇ ਵਿਧਾਇਕ ਨੇ ਚੱਲਣ ਨਾ ਦਿੱਤਾ, ਫਿਰ ਅਸੀਂ ਨੰਗਲ ਤੋਂ, ਨਵੇਂ ਸ਼ਹਿਰ ਤੋਂ, ਬਲਾਚੌਰ ਤੋਂ ਸ਼ੁਰੂ ਕਰਾਤਾ। ਅਸੀਂ ਆਪਣੇ ਕੰਮ ਦੇ ਸਿਰ ਤੇ, ਕੰਮ ਦੇ ਸਿਰ ਤੇ ਅਸੀਂ ਲੋਕਾਂ ਵਿੱਚ ਆਏ ਆ। ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਜੇ ਕੰਮ ਕੀਤੇ ਤਾਂ ਸਾਨੂੰ ਵੋਟਾਂ ਪਾਓ। ਦੂਜੇ ਜਿਨ੍ਹਾਂ ਨੇ ਕੰਮ ਕੀਤੇ ਨੇ, ਉਹ ਮੈਦਾਨ ਛੱਡ ਕੇ ਭੱਜ ਗਏ।
Thank you sir. ਕਾਫੀ ਉਤਸ਼ਾਹ ਹੈ ਲੋਕ ਵਰਕਰਾਂ ਦੇ ਵਿੱਚ ਤੇ ਵੋਟਰਾਂ ਦੇ ਵਿੱਚ, ਕੀ ਲੱਗਦਾ ਇਸ ਵਾਰ?
ਤੁਸੀਂ ਦੇਖੋ ਵੀ ਸਰਕਾਰ ਦੇ ਪ੍ਰਤੀ ਗੁੱਸਾ ਤੁਸੀਂ ਦੇਖ ਰਹੇ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਕਿਵੇਂ ਲੋਕ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਨੁਮਾਇੰਦਿਆਂ ਨੂੰ ਸਵਾਲ ਪੁੱਛੋ, ਤੇ ਅੱਜ ਉਹਨਾਂ ਤੇ ਲਾਗੂ ਹੋ ਰਿਹਾ ਤੇ ਲੋਕ ਸਵਾਲ ਪੁੱਛ ਰਹੇ ਨੇ। ਤੇ ਤੁਸੀਂ ਦੇਖ ਲਓ ਵੀ ਹਾਲ ਇਹ ਹੈ ਵੀ ਇਹਨਾਂ ਤੋਂ 50 ਬੰਦੇ ਇਕੱਠੇ ਨਹੀਂ ਹੁੰਦੇ, ਭਾਵੇਂ ਖਰੜ ਇਕੱਠ ਕੀਤਾ, ਕੁਰਾਲੀ ਕੀਤਾ। ਸੋ ਐਂ ਵੀ ਕੰਮ ਹੀ ਨਹੀਂ ਕੀਤਾ। ਵੀ ਜੇ ਕੰਮ ਕਹਿੰਦੇ ਅਸੀਂ ਕੰਮ ਲੈ ਕੇ ਜਾਵਾਂਗੇ, ਅਸੀਂ ਤਾਂ ਲੋਕਾਂ ਨੂੰ ਕਹਿੰਦੇ ਇਹਨਾਂ ਨੂੰ ਪੁੱਛੋ ਵੀ ਸਾਨੂੰ ਹੱਥਾਂ ਤੇ ਗਿਣਾ ਦਿਓ ਵੀ ਕਿਹੜੇ ਕੰਮ ਕੀਤੇ ਨੇ। ਸੋ ਇਹ ਆ ਵੀ ਲੋਕਾਂ 'ਚ ਰੋਸ ਹੈ, ਤੁਸੀਂ ਦੇਖ ਰਹੇ ਵੀ ਕਿੰਨਾ ਜੋਸ਼ ਹੈ। ਤੇ
ਸਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਵੀ ਸਾਡੇ ਤਾਂ ਕੰਮੇ ਇੰਨੇ ਜ਼ਿਆਦਾ ਹੈ, ਸਾਨੂੰ ਤਾਂ ਵੋਟਾਂ ਮੰਗਣ ਦੀ ਵੀ ਲੋੜ ਨਹੀਂ, ਲੋਕ ਆਪ ਵੋਟ ਪਾਉਣਗੇ ਜੀ।
ਮੈਂ ਤਾਂ ਇਹੀ ਕਿਹਾ, ਮੈਂ ਇਹੀ ਕਿਹਾ ਨਾ ਵੀ ਲੋਕ ਪੁੱਛਣ, ਬਿਲਕੁਲ ਲੋਕ ਪੁੱਛਣ ਵੀ ਸਾਨੂੰ ਕੰਮ ਇੱਕ ਵਾਰੀ ਗਿਣਾ ਦਿਓ ਵੀ 10 ਕੰਮ ਕਿਹੜੇ ਤੁਸੀਂ ਕੀਤੇ ਨੇ ਜੀ। ਸੋ ਇਹ ਆ ਵੀ ਇਹ ਲੋਕ ਜਵਾਬ ਦੇਣਗੇ, ਕੋਈ ਗੱਲ ਨਹੀਂ, ਪਹਿਲੇ 4 ਜੂਨ ਨੂੰ ਪਤਾ ਲੱਗੂਗਾ ਜੀ।
ਠੀਕ ਹੈ ਸਰ। ਵਡਾਲੀ ਸਾਹਿਬ, ਕਾਫੀ ਉਤਸ਼ਾਹ ਜਿਹੜਾ ਅੱਜ ਵਰਕਰਾਂ ਦੇ ਵਿੱਚ ਪਾਇਆ ਗਿਆ। ਜਦੋਂ ਚੰਦੂਮਾਜਰਾ ਸਾਹਿਬ ਐਂਟਰ ਹੁੰਦੇ ਆ ਕੁਰਾਲੀ ਦੇ ਵਿੱਚ, ਕੀ ਲੱਗਦਾ ਹੈ ਇਸ ਉਤਸ਼ਾਹ ਨੂੰ ਦੇਖ ਕੇ?
ਦੇਖੋ, ਇਹ ਜਦੋਂ ਸੰਗਤ ਆ ਜਿਹੜੀ ਪਬਲਿਕ ਆ, ਇਹਨੂੰ ਚਾਅ ਹੋਵੇ, ਆਪ ਮੁਹਾਰੇ ਇਹ ਉਮੜੇ ਸੈਲਾਬ ਸੰਗਤ ਦਾ, ਫਿਰ ਇਸੇ ਤਰ੍ਹਾਂ ਹੀ ਹੁੰਦਾ। ਇਹ ਜਦੋਂ ਅਸੀਂ ਉਦੋਂ ਚੰਦੂਮਾਜਰਾ ਸਾਹਿਬ ਜਿੱਤੇ ਨੇ ਚੋਣ, ਇਹ ਤੋਂ ਪਹਿਲਾਂ ਵਾਲੀ ਚੋਣ ਤਾਂ ਹਾਰ ਗਏ ਸੀ, ਉਹ ਤੋਂ ਪਹਿਲਾਂ ਵਾਲੀ ਚੰਦੂਮਾਜਰਾ ਸਾਹਿਬ MP ਬਣੇ ਸੀ, ਉਦੋਂ ਵੀ ਅਸੀਂ ਇਹ ਸਾਨੂੰ ਦੇਖਣ ਨੂੰ ਮਿਲਿਆ ਸੀ ਵੀ ਇਹ ਸੰਗਤ ਦਾ ਜਿਹੜਾ ਜੋਸ਼ ਆ ਉਹ ਇਸੇ ਤਰ੍ਹਾਂ ਸੀ। ਸੋ ਅੱਜ ਵੀ ਬੜੇ ਵੱਡੇ ਲੈਵਲ ਤੇ ਸੰਗਤ ਆ ਜਿਹੜਾ ਹਰ ਵਰਕਰ ਅਕਾਲੀ, ਹਰ ਸਪੋਰਟਰ ਅੱਜ ਇੱਥੇ ਪਹੁੰਚਿਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇੱਕ ਪਾਸੇ ਤਾਂ ਜਿਹੜੇ ਤੂੰ ਜਾ ਯਾਰ ਕਰ, ਇੱਕ ਪਾਸੇ ਤਾਂ ਸਰ ਜਿਹੜੇ ਕਾਂਗਰਸ ਦੇ ਪਿਛਲੇ MP ਸੀ ਉਹ ਵੀ ਇਸ ਵਾਰ ਨਹੀਂ ਆਏ। ਉਸ ਤੋਂ ਪਹਿਲਾਂ ਜਿਹੜੇ ਆਪਣੇ ਰਵਨੀਤ ਸਾਹਿਬ ਸੀ ਉਹ ਵੀ ਜਿਹੜੇ ਇੱਥੋਂ ਛੱਡ ਕੇ ਲੁਧਿਆਣੇ ਚਲੇ ਗਏ ਸੀ। ਕੀ ਲੱਗਦਾ ਵੀ ਹਰ ਵਾਰ ਇਸ ਤਰ੍ਹਾਂ ਬਦਲਣ ਦੇ ਨਾਲ?
ਹਾਂ, ਦੇਖੋ ਇਹ ਬਹੁਤ ਵੱਡੀ ਲੋਕਾਂ ਦੇ ਨਾਲ ਇੱਕ ਪਬਲਿਕ ਨਾਲ ਧੋਖਾ ਵੀ ਉਹ ਪਿਛਲੀ ਵਾਰੀ ਜਿਹੜੇ ਜਿੱਤੇ ਇੱਥੋਂ, ਉਹ ਜਿੱਤ ਕੇ ਉਹ ਮੁੜ ਕੇ ਹਲਕੇ 'ਚ ਨਹੀਂ ਆਏ ਹੈਗੇ ਤੇ ਰਵਨੀਤ ਬਿੱਟੂ ਜੀ ਵੀ ਹਲਕਾ ਛੱਡ ਗਏ ਸੀ। ਸੋ ਇਹ ਪਿਛਲੀ ਵਾਰੀ ਆਪਾਂ ਤਿਵਾੜੀ ਸਾਹਿਬ ਨੂੰ ਜਿਤਾਇਆ, ਉਹ ਮੁੜ ਕੇ ਹਲਕੇ ਵਿੱਚ ਨਹੀਂ ਆਏ ਹੈਗੇ, ਕਿਸੇ ਦੀ ਆ ਕੇ ਉਹਨਾਂ ਨੇ ਖਬਰਸਾਰ ਨਹੀਂ ਲਈ ਹੈਗੀ। ਸੋ ਇਹ ਚੰਦੂਮਾਜਰਾ ਸਾਹਿਬ ਆ ਜਿਹੜੇ ਚਾਹੇ ਭਾਵੇਂ ਚੋਣ ਹਾਰ ਗਏ ਸੀ, ਫਿਰ ਵੀ ਹਲਕੇ 'ਚ ਵਿਚਰਦੇ ਰਹੇ ਨੇ। ਸੋ ਇਸ ਕਰਕੇ ਆਪ ਮੁਹਾਰੇ ਸੰਗਤ ਦਾ ਜਿਹੜਾ ਚਾਅ ਆ, ਸੰਗਤ ਨੂੰ ਸੰਗਤ ਉਮੜੀ ਹੈ।
ਕੁਰਾਲੀ ਤੇ ਕਈ ਮੁੱਦੇ ਆ, ਬੱਸ ਸਟੈਂਡ ਦਾ ਮੁੱਦਾ ਹੋ ਗਿਆ, ਹਸਪੀਟਲ ਦਾ ਮੁੱਦਾ ਹੋ ਗਿਆ, ਕਜੌਲੀ ਵਾਟਰ ਵਰਕਸ ਦਾ ਮੁੱਦਾ ਹੋ ਗਿਆ। ਸੋ ਉਹ ਮੁੱਦੇ ਹਾਲੇ ਵੀ ਉਸੇ ਤਰ੍ਹਾਂ ਖੜੇ ਆ ਜੀ।
ਉਹ ਜ਼ਰੂਰ ਹੁਣ ਚੰਦੂਮਾਜਰਾ ਸਾਹਿਬ ਨੂੰ ਆਪਾਂ ਜਿਤਾਵਾਂਗੇ, ਇੱਥੋਂ ਜਿਤਾ ਕੇ ਉਹ ਸਾਰੇ ਮਸਲੇ ਜਿਹੜੇ ਰਹਿੰਦੇ ਆ ਉਹ ਹੱਲ ਕਰਵਾਵਾਂਗੇ। ਧੰਨਵਾਦ।
12 ਕੁ ਵਜੇ ਆ ਜਾਓ ਜੀ।
ਸੰਗਤ ਜੀ ਤੇ ਯਾਦ ਰੱਖਿਓ, ਕਈ ਵਾਰੀ ਅਸੀਂ ਪ੍ਰੈਸ਼ਰ 'ਚ ਭੁੱਲ ਜਾਂਦੇ।
ਹਾਂਜੀ ਹਾਂਜੀ, ਕੋਈ ਮੈਂ ਬੰਦਿਆਂ ਨੂੰ ਕਹਿ ਦੇਣਾ, ਕਹਿ ਦੂੰਗਾ ਮੈਂ ਜੀ।
12
ਹਾਂਜੀ, ਹਨੂੰਮਾਨ ਜਯੰਤੀ ਹੁੰਦੀ ਹੈ ਜੀ ਉਦੋਂ।
ਬਾਬਾ ਜੀ ਆਉਂਗੇ।
ਹਾਂਜੀ ਹਾਂਜੀ।
ਬਾਪੂ ਜੀ ਲੰਗਰ ਭੰਡਾਰਾ ਕਾਫੀ ਭੋਗ ਪਿਆ।
ਅਖੰਡ ਪਾਠ ਸਾਹਿਬ ਰੱਖਣਾ ਕੱਲ੍ਹ ਨੂੰ। ਅੱਛਾ, ਚੰਗਾ ਜੀ।